Welcome YouTube channel. ਭੈਣੋ, ਤੁਸੀਂ ਮੇਰੀ ਵੀਡੀਓਜ਼ ਨੂੰ ਇੰਨਾ ਪਿਆਰ ਕੀਤਾ ਕਿ ਜਿਹੜੇ ਆਪਣੇ ਸਪਨ ਦੇ ਸੂਟ ਸੀ, ਉਹ ਸਾਰੇ ਹੀ ਸੇਲ ਹੋ ਗਏ। ਹੁਣ ਮੇਰੀ ਸਪੈਸ਼ਲ ਮੈਨੂੰ ਬਾਹਰਲੀ ਭੈਣਾਂ ਨੇ ਕਿਹਾ ਵੀ ਸਾਨੂੰ ਨਾ ਹੁਣ ਤੁਸੀਂ ਸ਼ਾਲ ਦਿਖਾਓ ਬਹੁਤ ਜ਼ਿਆਦਾ ਸੋਹਣੇ, ਹੈਵੀ ਸ਼ਾਲ ਵੀ, ਡਾਰਕ ਸ਼ਾਲ ਵੀ, ਲਾਈਟ ਵੀ, ਤੇ ਉਹ ਅਸੀਂ ਲੈ ਕੇ ਜਾਣੇ ਆ। ਤੇ ਉਹ ਸਾਰੇ ਜਿਹੜੇ ਸਪਨ ਦੇ ਸੂਟ ਆ, ਸਾਰੇ ਨਿਕਲ ਗਏ। ਜੇ ਕਿਸੇ ਭੈਣ ਨੇ ਮੰਗਾਉਣੇ, ਵੀਡੀਓ ਤੋਂ ਚੈੱਕ ਕਰਕੇ ਤੁਸੀਂ ਮੈਨੂੰ ਫੋਟੋ ਭੇਜ ਸਕਦੇ ਆ, ਆਪਾਂ ਦੁਬਾਰਾ ਤੁਹਾਨੂੰ ਰੀਸਟਾਕ ਕਰਾਵਾਂਗੇ। ਇਹ ਲਾਈਟ ਸ਼ਾਲ ਆ, ਫੁੱਲ ਹੈਵੀ ਵਰਕ ਆ। ਤੁਸੀਂ ਚੈੱਕ ਕਰ ਸਕਦੇ ਹੋ ਕਿ ਬਹੁਤ ਜ਼ਿਆਦਾ ਸੋਹਣਾ, ਨੀਟ ਐਂਡ ਕਲੀਨ ਇਹਨਾਂ ਉੱਪਰ ਕੰਮ ਹੋਇਆ ਹੋਇਆ। ਕੋਈ ਵੀ ਸ਼ਾਲ ਆ ਵੇਖੋ, ਖੁੱਲਾ ਡੁੱਲੇ ਸ਼ਾਲ ਆ, ਇਹ ਪੂਰੇ ਪਿਓਰ ਦੇ ਸ਼ਾਲ ਆ, ਫੁੱਲ ਹੈਵੀ ਸ਼ਾਲ ਆ ਜੀ। ਇਹ ਵੇਖੋ, ਕਈ ਵਾਰੀ ਭੈਣਾਂ ਕਹਿੰਦੀਆਂ, ਆ ਵੇਖੋ ਜੀ, ਬਹੁਤ ਜ਼ਿਆਦਾ ਸੋਹਣੇ ਇਹਨਾਂ ਦੇ ਕਲਰ ਕੰਬੀਨੇਸ਼ਨ। ਇਹ ਸੂਟ, ਇਹ ਵੈਡਿੰਗ ਦੇ ਸੂਟਾਂ ਉੱਪਰ ਲਏ ਤੁਹਾਨੂੰ ਚਾਰ ਚੰਨ ਲਾ ਦਿੰਦੇ ਨੇ। ਤੇ ਸਕਰੀਨ ਤੇ ਆਪਣਾ ਨੰਬਰ ਆ, ਤੇ ਬਾਕੀ ਤੁਸੀਂ ਇੰਸਟਾਗ੍ਰਾਮ ਉੱਪਰ ਆਪਣਾ ਪੇਜ ਆ, ਉੱਥੇ ਵੀ ਵਿਜ਼ਿਟ ਕਰੋ। ਇਹ ਸਪੈਸ਼ਲ ਮੈਨੂੰ ਮੇਰੀ NRi ਭੈਣਾਂ ਨੇ ਕਿਹਾ ਸੀ, ਸਪੈਸ਼ਲ ਮੈਨੂੰ ਮੇਰੀ ਬਾਹਰਲੀ ਭੈਣਾਂ ਨੇ ਕਿਹਾ ਸੀ ਕਿ ਤੁਸੀਂ ਪਲੀਜ਼ ਸ਼ਾਲਾਂ ਦੀ ਵੀਡੀਓ ਲੈ ਕੇ ਆਓ, ਸੂਟਾਂ ਦੀ ਲੈ ਕੇ ਆਓ। ਤੇ ਜਿਹੜੇ ਇਹ ਸੂਟ ਤੇ ਸ਼ਾਲ ਆ, ਬਹੁਤ ਜ਼ਿਆਦਾ ਸੋਹਣੇ ਆ। ਵੇਖੋ, ਪੂਰਾ ਜਰੀ ਦਾ ਕੰਮ ਹੋਇਆ ਵਾ, ਫੁੱਲ ਹੈਵੀ, ਜਿੱਦਾਂ ਫੁਲਕਾਰੀ ਹੁੰਦੀ ਆ, ਉਹ ਵਾਲੇ ਸ਼ਾਲ ਆ। ਤੇ ਪਲੀਜ਼ ਭੈਣੋ, ਚੈਨਲ ਸਬਸਕ੍ਰਾਈਬ ਕਰੋ। ਜੇ ਚੈਨਲ ਸਬਸਕ੍ਰਾਈਬ ਕਰੋਗੇ, ਫੇਰ ਹੀ ਤੁਸੀਂ ਮੇਰੀਆਂ ਪਿਛਲੀਆਂ ਵੀਡੀਓ ਵੇਖ ਪਾਓਗੇ। ਜਿਹੜੇ ਇਹ ਸ਼ਾਲ ਆ, ਫੁੱਲ ਪਿਓਰ ਆ, ਜਰੀ ਦਾ ਕੰਮ ਆ। ਇਹ ਵੇਖੋ ਕਿੱਡਾ ਖੁੱਲਾ ਡੁੱਲਾ ਸ਼ਾਲ ਆ। ਇਹ ਜੇ ਕਿਸੇ, ਤੁਹਾਨੂੰ ਮੈਂ ਅੱਗੇ ਵੀ ਦੱਸਿਆ ਕਿ ਜੇ ਤੁਸੀਂ ਆਪਦੀ ਕਿਸੇ ਨੂੰ ਵੀ ਗਿਫਟ ਕਰਨੇ ਆ, ਆਪਦੀ ਨੂੰਹ ਧੀ ਨੂੰ, ਭੈਣ ਨੂੰ, ਕਿਸੇ ਵੀ ਇਹ ਤੁਸੀਂ ਆਪਣੇ ਗਿਫਟ ਕਰਨੇ, ਬਹੁਤ ਜ਼ਿਆਦਾ ਸੋਹਣੇ ਆ। ਤੇ ਇਹ ਵੇਖੋ, ਇਹ ਸ਼ਾਲ ਇਦਾਂ ਹੀ ਹੈ, ਤੁਸੀਂ ਇੱਥੇ ਪੂਰੀ ਫੁੱਲ ਵੀਡੀਓ ਵੇਖਿਆ ਕਰੋ। ਆ ਵੇਖੋ ਜੀ, ਫੁੱਲ ਹੈਵੀ ਸ਼ਾਲ ਆ ਤੇ ਬਸ ਆ ਪੱਲੇ ਤੇ ਛੱਡੇ ਵੇ ਆ। ਬਹੁਤ ਜ਼ਿਆਦਾ ਸੋਹਣੇ ਲੱਗਦੇ ਆ ਸ਼ਾਲ ਜੇ ਤੁਹਾਡੇ ਲਈ। ਹੁਣ ਸਾਰੇ ਪੁੱਛਣ, ਇਹੋ ਜਿਹੇ ਸ਼ਾਲ ਨਹੀਂ ਤੁਸੀਂ ਕਿਤੇ ਵੇਖੇ ਹੋਣਗੇ। ਇਹ ਚ ਡਾਰਕ, ਲਾਈਟ ਸਾਰੇ ਕਲਰ ਆ। ਜਿਹੜੇ ਇਹ ਸ਼ਾਲ, ਇਹ ਸਪੈਸ਼ਲ ਰਾਜਸਥਾਨੀ ਸ਼ਾਲ ਨੇ, ਜਿਵੇਂ ਉੱਥੇ ਆਹ ਰਾਜਸਥਾਨੀ ਪ੍ਰਿੰਟ ਆ, ਜਿਵੇਂ ਇੱਥੇ ਇਹ ਵੀ ਸਾਡਾ ਬਹੁਤ ਸੋਹਣਾ ਪ੍ਰਿੰਟ ਆ। ਇਹ ਰਾਜੇ ਮਹਾਰਾਜਿਆਂ ਵਾਲਾ ਪ੍ਰਿੰਟ ਆ। ਮੈਂ ਤੁਹਾਨੂੰ ਨੇੜੋਂ ਚੈੱਕ ਕਰਾਉਂਦੀ ਆ। ਤੁਸੀਂ ਦਾਦੀ, ਨਾਨੀ, ਇਹ ਤਾਂ ਜਿਹੜਾ ਇੱਕ ਸ਼ਾਲ ਹੁੰਦਾ ਕੋਈ ਵੀ ਲੈ ਸਕਦੀ ਹੈ, ਮਾਂ ਧੀ, ਬੇਟੀ, ਕਿਉਂਕਿ ਇਹ ਤੇ ਕਿਸੇ ਦੀ ਕੋਈ ਨਿਸ਼ਾਨੀ ਨਹੀਂ ਹੁੰਦੀ, ਸਿਰਫ ਮੋਢਿਆਂ ਉੱਪਰ ਆਪਾਂ ਲੈਣਾ ਹੁੰਦਾ। ਪ੍ਰਿੰਟ ਵੇਖੋ ਕਿੱਡਾ ਨੀਟ ਕਲੀਨ, ਪਲੱਸ ਇਹਨਾਂ ਤੇ ਵਰਕ ਹੋਇਆ ਹੋਇਆ, ਫੁੱਲ ਹੈਵੀ ਆ ਇਹ। ਇਹ ਤੁਸੀਂ ਚੈੱਕ ਕਰ ਸਕਦੇ ਹੋ ਕਿ ਕਿੰਨੇ ਸੋਹਣੇ ਇਹਦੇ ਤੇ ਪ੍ਰਿੰਟ ਬਣੇ ਆ। ਕੋਈ ਵੀ ਭੈਣ ਨੇ ਇਹ ਲੈਣੇ ਆ ਤੇ ਸਾਡੇ ਤੋਂ ਲੈ। ਖੁੱਲਾ ਡੁੱਲਾ ਸ਼ਾਲ ਆ ਇਹ, ਪੂਰਾ ਖੁੱਲਾ ਡੁੱਲਾ, ਤੇ ਤੁਸੀਂ ਕਿਤੋਂ ਵੀ ਸਾਡੇ ਤੋਂ ਇਹ ਜੇ ਕਿਸੇ ਨੇ ਵੀ ਲੈਣੇ ਆ ਤੇ ਲੈ ਸਕਦੇ ਹੋ। ਬਹੁਤ ਸੋਹਣੇ ਸ਼ਾਲ ਆ।
ਆ ਲਓ ਜੀ, ਲਾਈਟ ਡਾਰਕ ਲਾਈਟ ਸਾਰੇ। ਆ ਜਿਹੜਾ ਆਪਣਾ ਪਹਿਲਾਂ ਵਾਲਾ ਸ਼ਾਲ ਆ, ਉਹਦੇ ਚ ਆ ਬਲੈਕ ਚ ਆ, ਬਲੈਕ ਚ ਪੂਰਾ ਦਿਖਦਾ। ਇਹ ਤੁਹਾਨੂੰ ਪ੍ਰਿੰਟ ਪੂਰਾ ਦਿਖਦਾ ਨਾ? ਆ ਵੇਖੋ, ਬਹੁਤ ਸੋਹਣੇ। ਇਹ ਚ ਜ਼ਿਆਦਾ ਉੱਭਰ ਕੇ ਆਉਂਦਾ ਫਿਰ ਡਾਰਕ ਕਲਰ ਚ। ਕਿੱਦਾਂ ਰਾਣੇ ਰਾਣੀਆਂ, ਰਾਜੇ ਮਹਾਰਾਜੇ ਚੱਲੇ ਨੇ ਇਹਦੇ ਤੇ। ਇਹ ਵੇਖੋ ਜੀ, ਬਹੁਤ ਸੋਹਣਾ ਫੁੱਲ ਹੈਵੀ ਸ਼ਾਲ ਆ ਜੀ। ਇਹ ਵੇਖੋ, ਇਹ ਤਾਂ ਮੈਂ ਚਾਹੂੰਗੀ ਕਿ ਹਰੇਕ ਭੈਣ ਜਿੱਦਾਂ ਸਪਨ ਦੇ ਸੂਟ ਤੁਸੀਂ ਲਏ ਆ ਤੇ ਉੱਪਰ ਦੀਆਂ ਸ਼ਾਲ ਲਏ ਹੁਣ ਤੇ ਕਿਆ ਬਾਤ ਹੈ ਜੀ, ਬਹੁਤ ਸੋਹਣੇ ਲੱਗਣਗੇ। ਇਹ ਸਪੈਸ਼ਲ ਹੀ ਸ਼ਾਲ ਇਹ ਆਪਾਂ ਵੀਡੀਓ ਅੱਜ ਬਣਾ ਰਹੇ ਹਾਂ। ਭੈਣਾਂ ਦੀ ਡਿਮਾਂਡ ਸੀ ਕਿ ਸੂਟ ਵੀ ਦਿਖਾਤੇ ਤੁਸੀਂ, ਸਾਨੂੰ ਕੋਈ ਸ਼ਾਲ ਵੀ ਦਿਖਾਓ ਤੇ ਕਮੈਂਟ ਕਰਕੇ ਦੱਸਿਓ ਕਿ ਵਾਕਈ ਹੀ ਸੋਹਣੇ ਆ ਕਿ ਤੁਸੀਂ ਇਹ ਪ੍ਰਿੰਟ ਪਹਿਲਾਂ ਵੀ ਵੇਖਿਆ। ਹੁਣ ਮੈਂ ਇਹ ਫੁੱਲ ਹੈਵੀ ਸ਼ਾਲ ਸੀ ਤੇ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ ਤੇ ਪਿਛਲੀਆਂ ਵੀਡੀਓ 'ਚ ਵੀ ਤੁਸੀਂ ਮੇਰੇ ਸੂਟਾਂ ਦੀ, ਸ਼ਾਲਾਂ ਦੀ, ਪੱਖੀਆਂ ਦੀ, ਬਾਗਾਂ ਦੀ, ਫੁਲਕਾਰੀਆਂ ਦੀ ਵੀਡੀਓ ਚੈੱਕ ਕਰ ਸਕਦੇ ਹੋ ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੋ। ਸ਼ੁਕਰੀਆ। ਜੇ ਕਿਸੇ ਵੀ ਭੈਣ ਨੇ ਇਹ ਆਪਣੇ ਤੋਂ ਸ਼ਾਲ ਲੈਣੇ ਆ ਤੇ ਸਕਰੀਨ ਤੇ ਨੰਬਰ ਆ, ਉੱਥੋਂ ਤੁਸੀਂ ਮੈਨੂੰ ਇਹਨਾਂ ਦਾ ਪ੍ਰਾਈਸ ਪੁੱਛ ਸਕਦੇ ਆ। ਬਹੁਤ ਜ਼ਿਆਦਾ ਸੋਹਣੇ ਆ ਇਹ। ਸ਼ੁਕਰੀਆ ਜੀ।